ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਕਿ ਸਾਰਿਆਂ ਨੂੰ ਜਿਵੇਂ ਪਤਾ ਹੀ ਹੈ, ਫਰੀਦਕੋਟ ਵਿੱਚ ਇੱਕ ਵੱਡਾ ਹਾਦਸਾ ਵਾਪਰ ਗਿਆ ਹੈ। ਨਿਊ ਦੀਪ ਵਾਲੀ ਬੱਸ, ਜੋ ਕਿ ਅਬੋਹਰ ਅੰਮ੍ਰਿਤਸਰ ਤੋਂ ਜਾਣ ਵਾਲੀ ਬੱਸ, ਸ਼੍ਰੀ ਮੁਕਤਸਰ ਸਾਹਿਬ ਤੋਂ ਫਰੀਦਕੋਟ ਵੱਲ ਨੂੰ ਆ ਰਹੀ ਸੀ। ਅਚਾਨਕ ਟਰੱਕ ਨੂੰ ਓਵਰਟੇਕ ਕਰਦਿਆਂ ਹੋਇਆਂ ਇਹ ਹਾਦਸਾ ਵਾਪਰਿਆ ਤੇ ਇਹ ਨਿਊ ਦੀਪ ਬੱਸ ਜਿਹੜੀ ਸੇਮ ਨਾਲਾ ਮਾਈਗੋੜੀ ਤੋਂ ਅੱਗੇ, ਸ਼ਾਹੀ ਹਵੇਲੀ ਤੋਂ ਅੱਗੇ ਹੈ ਪੁਲ ਤੇ ਜਾ ਗਰਿੱਲਾਂ ਵਿੱਚ ਵੱਜੀ। ਗਰਿੱਲਾਂ ਵਿੱਚ ਵੱਜਣ ਨਾਲ ਇਹ ਬੱਸ ਸੇਮ ਨਾਲੇ ਵਿੱਚ ਪਲਟ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਬੱਸ ਵਿੱਚ ਕਾਫੀ ਸਵਾਰੀਆਂ ਸਨ। ਕਈ ਸਵਾਰੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਕਈ ਸਵਾਰੀਆਂ ਨੂੰ ਕੱਢ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਦੋ ਤਿੰਨ ਬੱਚੇ ਵੀ ਸਨ ਤੇ ਬੱਸ ਨੂੰ ਮਸ਼ੀਨਾਂ ਦੀ ਮਦਦ ਨਾਲ ਬਾਹਰ ਕੱਢਿਆ ਗਿਆ ਤੇ ਸਾਈਡ ਤੇ ਰੱਖਿਆ ਜਾ ਰਿਹਾ ਹੈ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ। ਇਹ ਬੱਸ ਪੂਰੀ ਤਰ੍ਹਾਂ ਅੱਗੋਂ ਭੰਨੀ ਗਈ ਹੈ। ਇਸ ਨਾਲ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਬੱਸ ਦੀ ਸਪੀਡ ਵੀ ਕਾਫੀ ਹੋਵੇਗੀ ਤੇ ਸੇਮ ਨਾਲੇ ਤੇ ਕਾਫੀ ਇਕੱਠ ਵੱਜ ਗਿਆ। ਆਵਾਜਾਈ ਤੁਸੀਂ ਵੇਖ ਸਕਦੇ ਹੋ। ਬਹੁਤ ਸਾਰੀ ਬਹੁਤ ਸਾਰੇ ਲੋਕ ਇਕੱਠੇ ਹੋਏ। ਬੱਸ ਅੱਗੋਂ ਪੂਰੀ ਤਰ੍ਹਾਂ ਭੰਨੀ ਗਈ। ਮਸ਼ੀਨਾਂ ਦੀ ਮਦਦ ਨਾਲ ਇਹਨਾਂ ਨੂੰ ਸਿੱਧਾ ਕੀਤਾ ਗਿਆ। ਬਹੁਤ ਭਿਆਨਕ ਹਾਦਸਾ ਵਾਪਰਿਆ। ਸੇਮ ਨਾਲੇ ਵਿੱਚ ਗਾਰ ਹੋਣ ਕਾਰਨ ਥੋੜ੍ਹੀ ਦਿੱਕਤ ਜ਼ਰੂਰ ਆ ਸੀ, ਪਰ ਨੇੜੇ ਦੇ ਬੰਦਿਆਂ ਨੇ ਆਣ ਕੇ ਸਵਾਰੀਆਂ ਨੂੰ ਜਲਦੀ ਜਲਦੀ ਬਾਹਰ ਕੱਢਿਆ ਤੇ ਇਹ ਹੁਣ ਬੱਸ ਵਿੱਚ ਚੈਕਿੰਗ ਹੋ ਰਹੀ ਹੈ ਕਿ ਵਿੱਚ ਕੋਈ ਹੋਰ ਨਾ ਹੋਵੇ, ਇਸ ਲਈ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਤੇ ਆਜੋ ਤੁਹਾਨੂੰ ਬੱਸ ਦਿਖਾਉਂਦੇ ਹਾਂ ਪੂਰੀ। ਆਹ ਬੱਸ ਦਾ ਨੰਬਰ ਹੈ ਜੀ P B zero four A C zero ਅੱਠ ਸੱਤ ਅੱਠ। ਇਹ ਨਿਊ ਦੀ ਬੱਸ ਤੁਹਾਨੂੰ ਪੂਰੀ ਦਿਖਾ ਰਹੇ ਹਾਂ ਆਪਾਂ ਘੁੰਮ ਕੇ, ਕਿਸ ਤਰ੍ਹਾਂ ਬੱਸ ਦਾ ਵੀ ਨੁਕਸਾਨ ਹੋਇਆ ਹੈ।
ਇਹ ਬੱਸ, ਇਹ ਟਰੱਕ ਜੋ ਕਿ ਜਿਸ ਨੂੰ ਨਿਊ ਦੀਪ ਬੱਸ ਓਵਰਟੇਕ ਕਰ ਰਹੀ ਸੀ, ਉਹ ਟਰੱਕ ਹੈ। ਤੁਹਾਨੂੰ ਤਾਂ ਦਿਖਾ ਰਹੇ ਹਾਂ ਆਪਾਂ ਇਹ ਟਰੱਕ। ਆਹ ਗਰਿੱਲਾਂ ਜਿੱਥੋਂ ਨਿਊ ਦੀਪ ਦੀ ਬੱਸ ਗਰਿੱਲਾਂ ਵਿੱਚ ਫਸ ਗਈ ਤੇ ਨੀਚੇ ਡਿੱਗ ਪਈ। ਇਹ ਸੇਮ ਨਾਲਾ ਜਿਸ ਵਿੱਚ ਨਿਊ ਦੀਪ ਬੱਸ ਡਿੱਗੀ। ਹੇਠਾਂ ਤੁਸੀਂ ਵੇਖ ਸਕਦੇ ਹੋ ਗਰਿੱਲਾਂ ਵੀ ਟੁੱਟੀਆਂ ਪਈਆਂ ਹਨ। ਇਹ ਬੱਸ ਦੀਆਂ ਜਾਲੀਆਂ, ਬਾਰੀਆਂ, ਸੀਟਾਂ ਵੀ ਹਨ। ਇਸ ਨਾਲ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਐਕਸੀਡੈਂਟ ਕਾਫੀ ਭਿਆਨਕ ਸੀ। ਆਜੋ ਉਸ ਮੁੰਡੇ ਨਾਲ ਗੱਲਬਾਤ ਕਰਦੇ ਹਾਂ ਜੋ ਬੱਸ ਵਿੱਚ ਸਥਿਤ ਸੀ, ਜਿਸ ਨੇ ਸਾਰੀ ਘਟਨਾ ਆਪਣੇ ਮੂੰਹੋਂ ਦੱਸੀ ਕਿ ਇਹ ਹਾਦਸਾ ਕਿਸ ਤਰ੍ਹਾਂ ਵਾਪਰਿਆ। ਆਜੋ ਸੁਣਦੇ ਹਾਂ ਉਸ ਦੀ ਜ਼ੁਬਾਨ।
ਹਾਂਜੀ ਹਾਂ,
ਕਿੰਨੀਆਂ ਕੁ ਸਵਾਰੀਆਂ ਸੀ ਲਗਭਗ?
ਬੱਸ ਫੁੱਲ ਸੀਗੀ ਕਾਫੀ।
ਫੁੱਲ ਸੀ, ਪੰਜਾਹ ਪਚਵੰਜਾ ਸਵਾਰੀਆਂ ਕਹਿ ਸਕਦੇ ਹਾਂ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਟਰੱਕ ਵਾਲੇ ਨੇ ਅੱਗੋਂ ਫੇਟ ਮਾਰੀ ਜਾਂ ਇੱਧਰੋਂ?
ਨਹੀਂ, ਟਰੱਕ ਨਾਰਮਲ ਸਪੀਡ ਤੇ ਹੀ ਆ ਰਿਹਾ ਸੀ, ਉਹ ਲਿਮਟ 'ਚ ਹੀ ਸੀਗਾ।
ਓਕੇ, ਡਰਾਈਵਰ ਦਾ ਯਾਨੀ ਤੁਹਾਨੂੰ ਬੱਸ ਦਾ ਡਰਾਈਵਰ ਦੀ ਲੱਗਦੀ ਵੀ ਇਹਦੀ ਅਣਗਹਿਲੀ ਕਰਕੇ ਹੋਇਆ।
ਹਾਂਜੀ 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 ਹਾਂਜੀ।
ਤੇ ਕਿੰਨੀਆਂ ਕੁ ਸਵਾਰੀਆਂ ਜਿਹੜੀਆਂ ਜ਼ਖਮੀ ਆ ਜਾਂ ਇਹ 'ਚੋਂ ਤਾਂ-
ਪਿੱਛੇ ਵਾਲੇ ਤਾਂ ਆਲਮੋਸਟ ਸੇਫ ਹੀ ਹੈ ਸਾਰੇ, ਦੇਖਿਆ ਜਾਵੇ ਤਾਂ।
ਓ- ਓਕੇ
ਜਿਹੜੇ ਅੱ- ਅੱ- ਅੱਗੇ ਬੈਠੇ ਸੀਗੇ, ਉਹਨਾਂ ਦਾ ਨੁਕਸਾਨ ਵਾਹਵਾ ਹੋਇਆ।
ਜੀ, ਤੁਹਾਡੇ ਕੋਈ ਸੱਟ ਵੱਜੀ?
ਨਹੀਂ, ਮੇਰੇ ਪਾਸ ਥੋੜੀ ਸਖਤੀ ਵੱਜੀ ਹੈ, ਜ਼ਿਆਦਾ ਨਹੀਂ ਲੱਗੀ।
ਓਕੇ।
ਜਨਾਬ।
ਜਗ੍ਹਾ ਤੇ ਇਹਨਾਂ ਦੀ ਖਬਰ ਹੀ ਆਉਂਦੀ ਆ, ਬੱਸ ਦੀ ਖਬਰ ਉਹ ਵੀ ਇਹਨਾਂ ਹੀ ਦਿੱਤੀ ਆ। ਥਾਂ ਥਾਂ ਤੇ ਇਹਨਾਂ ਦੀ ਖਬਰ ਆਈ ਜਾਂਦੀ ਹੈ ਬੱਸਾਂ ਦੀ, ਤੇ ਹੋਰ ਕੋਈ ਕਿਸੇ ਦਾ ਬੱਸ ਦਾ ਲਾਂਭਾ ਨਹੀਂ ਆਉਂਦਾ ਜਿੰਨਾ ਇਹਨਾਂ ਦਾ ਆਈ ਜਾਂਦਾ। ਜਿਵੇਂ ਇਹ ਮੁੰਡਾ ਖੜਾ ਜੀ, ਹੋਰ ਕਈ ਸਵਾਰੀਆਂ ਹੈਗੀਆਂ, ਇਹਨਾਂ ਦਾ ਸਮਾਨ ਇਹਦੇ ਵਿੱਚ ਆ ਮਗਰਲੇ ਪਾਸੇ। ਉਹੀ ਆਖਿਰ ਨਾ ਇਹਨਾਂ ਦੀਆਂ ਬੱਸਾਂ ਦੇਖਦੀਆਂ, ਉਹ ਦੇਖਦੀਆਂ ਇਹਨਾਂ ਦੀਆਂ ਦੇਖਦੀਆਂ। ਸਾਹਮਣੇ ਨਹੀਂ ਆ ਰਿਹਾ, ਜਿਵੇਂ ਇਹਦਾ ਬੈਕ ਕਰਕੇ ਮੁੰਡਾ ਸਾਹਮਣੇ ਆ ਗਿਆ। ਇਹ ਕਿ ਡਰਾਈਵਰ ਖਤਮ ਹੋਣ ਦਾ ਪਤਾ ਲੱਗੇ ਇਹਨਾਂ ਨੂੰ। ਆਏ ਮਿੱਟੀ ਡਿੱਗੀ।